ਯਾਰ ਤੇਰਾ ਘੋੜੇ ਵਰਗਾ।
ਗਾਣਾ ਕਿਵੇਂ ਗਾਉਂਦਾ, ਗਾਣੇ ਦੀ ਪੱਟੀ ਮਿਸ ਕਰਤੀ। ਸਾਡਾ ਮੱਝਾਂ ਵਾਲੇ ਘਰੇ ਆਏ ਆ ਅਸੀਂ ਸਵਾ ਦਸ ਵਜੇ। ਬਾਕੀ ਕੰਮ ਤਾਂ ਸਾਰਾ ਨਿਬੜ ਗਿਆ, ਪਰ ਜਿਹੜਾ ਉਹ ਪਿਆ ਉਹ ਉਹਦੇ ਨਾਲ ਮੱਥਾ ਲਾਉਣਾ, ਉਹਦੇ ਨਾਲ, ਇਹਦੇ ਨਾਲ, ਇਹ ਇਹਦੇ ਨਾਲ। ਇਹ ਪਤਾ ਕੀ ਹੋਇਆ, ਅੱਜ ਸਵੇਰੇ ਸਾਡਾ ਕੰਮ ਨਾ ਉਲਝ ਜੇ ਗਿਆ। ਉਲਝ ਨਹੀਂ, ਪਤਾ ਕੀ ਹੋਇਆ, ਸਵੇਰੇ ਸਵੇਰੇ ਇੱਕ ਤਾਂ ਵੀ ਪੌਦ ਬੀਜਣ ਜਾਣਾ ਸੀ ਖੇਤ ਇਹਨਾਂ ਨੇ, ਵੀ ਉਹਦੇ ਕਰਕੇ ਸਾਨੂੰ ਐ ਹੋ ਗਿਆ ਪਹਿਲਾਂ ਰੋਟੀ ਰੂਟੀ ਬਣਾ ਦਈਏ ਹਨਾ, ਵੀ ਖੇਤ ਜਾਣਗੇ, ਫਿਰ ਰੋਟੀ ਮੰਗਰ ਵੀ ਹੋਣਾ ਨਹੀਂ ਕੋਈ ਲਿਜਾਣ ਵਾਲਾ। ਤੇ ਅਸੀਂ ਪਹਿਲਾਂ ਰੋਟੀ ਰੂਟੀ ਦਾ ਕਰਨ ਲੱਗ ਗਏ। ਉਸ ਤੋਂ ਬਾਅਦ ਫਿਰ ਮੈਨੂੰ ਮੈਂ ਦੀਦੀ ਨੂੰ ਆਖਿਆ, ਮੈਂ ਕਿਹਾ ਇੱਧਰੋਂ ਸਾਰਾ ਕੰਮ ਨਿਬੇੜ ਕੇ ਆਪਾਂ ਫੇਰ ਹੀ ਉੱਧਰ ਚੱਲਾਂਗੇ, ਵੀ ਚੱਲ ਕੋਈ ਨਹੀਂ ਅੱਧਾ ਘੰਟਾ ਲੇਟ ਹੋ ਜਾਂਗੇ, ਆਪੇ ਹੀ ਕਰਨਾ ਕਰ ਲਾਂਗੇ ਹਨਾ, ਵੀ ਜਦੋਂ ਸਰਦਾ ਹੀ ਨਹੀਂ ਕਰਨਾ ਤਾਂ ਪੈਣਾ ਹੀ ਆ। ਬਾਕੀ ਆਪਦਾ ਕੰਮ ਆ ਜੀ, ਇਹਦੇ ਵਿੱਚ ਕੋਈ ਸ਼ਰਮ ਨਹੀਂ, ਕੋਈ ਸੰਗ ਨਹੀਂ, ਸਗੋਂ ਦਿਲ ਨਾਲ ਕਰੋ ਤੇ ਵੱਧ ਕਾਮਯਾਬ ਹੋਵੋਗੇ ਹਨਾ। ਤੇ ਹੁਣ ਆਪਾਂ ਲਾਉਣੇ ਆ ਮੱਥਾ, ਤੇ ਦੀਦੀ ਮੈਨੂੰ ਭਰ ਭਰ ਕੇ ਚੁਕਾਊਗੀ, ਤੇ ਮੈਂ ਜਿਹੜਾ ਗੋਹਾ ਆਪਣਾ ਦੋ ਤਿੰਨ ਬੱਠਲੀ ਨੇ, ਜ਼ਿਆਦਾ ਨਹੀਂ ਹੁੰਦਾ ਕਿਉਂਕਿ ਹੁਣ ਗਰਮੀਆਂ ਕਰਕੇ ਘੱਟ ਹੀ ਹੁੰਦਾ। ਤੇ ਆਪਾਂ ਉੱਧਰ ਆਪਣਾ ਸਾਹਮਣੇ ਬਾਗਲ ਹੈਗਾ ਵੀ ਆਪਣੀ ਰੂੜੀ ਆ ਉੱਥੇ ਸਾਹਮਣੇ ਬਾਗਲ ਦੇ ਵਿੱਚ, ਇਹ ਪਸ਼ੂ ਵਾਲਾ ਘਰ ਹੈਗਾ ਉੱਧਰ ਸਾਹਮਣੇ ਇੱਕ, ਉਹਦੇ ਵਿੱਚ ਸਾਡੀ ਰੂੜੀ ਆ, ਸਟੋਰ ਆ, ਉੱਥੇ ਆਪਾਂ ਸਿੱਟ ਕੇ ਆਉਣਾ ਹੁੰਦਾ ਹੈਗਾ, ਸਾਹਮਣੇ ਹੀ ਆ ਗੇਟ ਆਪਣਾ। ਤੇ ਅਸੀਂ ਸਾਰਾ ਕੰਮ ਉੱਧਰਲਾ ਸਾਰਾ ਨਿਬੇੜ ਕੇ ਆਏ ਆ, A to Z, ਫੇਰ ਹੀ ਆਏ ਆ ਇੱਧਰ। ਹੁਣ ਚਾਹੇ ਸਾਨੂੰ ਘੰਟਾ ਲੱਗ ਜੇ ਚਾਹੇ ਦੋ ਘੰਟੇ, ਪਰ ਜਿਹੜੀ ਗਰਮੀ ਆ ਨਾ ਉਹਨੇ ਵੱਟ ਕੱਢ ਰੱਖੇ ਨੇ, ਤੇ ਧੂ ਕੱਢ ਗਰਮੀ ਆ ਜਿਹੜੀ ਕਹਿੰਦੇ ਹੁੰਦੇ ਆ ਚੱਕ ਲਓ ਚੱਕ ਲਓ ਵਾਲੀ। ਤੇ ਚਲੋ ਜੀ ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਤੇ ਕੰਮ ਕਰਕੇ ਜਾਵਾਂਗੇ ਅੱਜ। ਹੌਸਲੇ ਬੁਲੰਦ ਹੋਣੇ ਚਾਹੀਦੇ ਨੇ, ਵੱਡੇ ਤੋਂ ਵੱਡੇ ਰਾਹ ਵੀ ਜਿਹੜੇ ਔਕੜਾਂ ਨੇ ਉਹ ਖਤਮ ਹੋ ਜਾਂਦੀਆਂ ਨੇ। ਆਪਾਂ ਇਹੀ ਸੋਚ ਕੇ ਆਏ ਆਂਗੇ ਵੀ ਗਰਮੀ ਗੁਰਮੀ ਦੇਖੀ ਜਾਊ ਕੀ ਹੋਊਗਾ, ਚੱਕ ਹੀ ਜਾਂਦੇ ਆ ਫੱਟੇ, ਡਿੱਗਣਾ ਪਈਏ ਕਿਤੇ, ਬਸ ਇਹੀ ਆ। ਗਰਮੀ ਹੈਗੀ ਵੀ ਜੀ ਬਹੁਤ ਜ਼ਿਆਦਾ ਆ, ਸੱਚੀ ਤੰਗ ਕਰ ਰੱਖਿਆ। ਤੇ ਦੀਦੀ ਆਉਂਦੀ ਹੈਗੀ, ਤੇ ਬਾਕੀ ਫਿਰ ਆਪਾਂ ਸਾਰਾ ਧੋ ਕੇ ਜਾਵਾਂਗੇ, ਸਾਫ਼ ਚਟਾ ਚਟ ਕਰਕੇ ਜਾਵਾਂਗੇ। ਇੱਕ ਜਾਣੀ ਧੋ ਧੂ ਦਊਗੀ। ਬਾਕੀ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਹੋ। ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ ਤੁਹਾਨੂੰ, ਤੁਸੀਂ ਸਾਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਆ ਕਰੋ, ਤੇ ਤੁਹਾਡੇ ਕਮੈਂਟ ਵੀ ਆਉਂਦੇ ਹੁੰਦੇ ਨੇ ਵਿੱਚ ਬਾਈਆਂ ਦੇ ਭਰਾਵਾਂ ਦੇ ਵੀ ਕਮੈਂਟ ਆਉਂਦੇ ਨੇ। ਧੰਨਵਾਦ ਹੈ ਜੀ ਸਾਰਿਆਂ ਦਾ ਸਾਡੀ ਵੀਡੀਓ ਦੇਖਣ ਦੇ ਲਈ, ਇੰਨਾ ਪਿਆਰ ਕਰਨ ਦੇ ਲਈ। ਤੇ ਚਲੋ ਹੁਣ ਆਪਾਂ ਸ਼ੁਰੂ ਕਰੀਏ ਅੰਤਾਕਸ਼ਰੀ, ਲੇਕਰ ਪ੍ਰਭੂ ਕਾ ਨਾਮ ਬੋਲੋ ਰਾਮ ਰਾਮ ਰਾਮ। ਆਜੋ ਫਿਰ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ ਦੇ, ਜ਼ਰੂਰ ਦੇਖਿਓ, ਸਕਿਪ ਨਾ ਕਰਿਓ, ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ, ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ।
ਗਾਂ ਨੂੰ ਮਤਲਬ ਲੇਟੀ ਧਰ ਕੇ ਨਹੀਂ ਗਿਆ ਪੱਗਾ ਹਨਾ, ਕਿ ਧਰ ਗਿਆ?
ਪਤਾ ਨਹੀਂ, ਪਤਾ ਨਹੀਂ।
ਬਾਲਟੀ ਚ ਭਿਉਂਤੀ ਹੋਈ ਸੀਗੀ।
ਧਰ ਗਿਆ ਹੁਆ ਕਾਲੀ ਜਿਹੀ ਚ।
ਹਾਂ, ਇਹ ਲੇਟੀ ਆ।
ਰੋਟੀਆਂ ਹੀ ਨੇ ਵਿੱਚ, ਪਤਾ ਨਹੀਂ ਕਿ ਭਾਈ ਲੇਟੀ ਹੈਗੀ।
ਹਾਂ, ਲੇਟੀ ਹੋਈ ਆ। ਦੀ ਉਧਰ ਕੈਲਸ਼ੀਅਮ ਚੱਕ ਕੇ ਲਿਆ ਦੇ ਬਣਾ ਕੇ।
ਹਾਂ।
ਚੱਲ ਮੈਂ ਲਿਆਉਣੀ ਆ, ਤੂੰ ਬੱਠਲ ਭਰ।
ਪਰਾਂ ਮੈਂ
ਮੈਂ ਲਿਆਉਣੀ ਆ, ਤੂੰ ਬੱਠਲ ਭਰ। ਹਾਂ, ਮੈਂ ਲੇਟੀ ਪਾ ਦਾਂ ਉਹਨੂੰ। ਚੱਕ ਬੱਠਲ ਭਰ ਦੇ, ਮੈਂ ਸੁੱਟਿਆ
ਮੈਂ ਸੜਦਾ ਨਹੀਂ, ਭਰ ਦਾਂ।
ਨਾ ਨਾ, ਮੈਂ
ਫੜਾ।
ਮੈਂ ਤਾਂ ਪਾਉਂਦੀ ਰਹੀ ਆ ਇਹਨੂੰ, ਦੋ ਦਿਨ ਪੀ ਲੈਂਦਾ ਸੀ ਉਹ ਮੱਝਾਂ ਬੰਨ੍ਹਣ ਉਦੋਂ। ਜਿਹੜਾ ਭੈਣ ਭਰਾ ਵਿਹਲਾ ਗਾ ਜਾਓ, ਗੋਹਾ ਸਟਵਾ ਦੋ ਸਾਡੇ ਨਾਲ। ਹੋ ਇਧਰ।
ਤੂੜੀ ਤੂੜੀ ਦੇ।
ਵੱਡੀ ਵੋਕਰ ਲਿਆਇਆ ਸੀ ਪੱਕਾ ਕਰਕੇ।
ਆਹਾ।
ਹਾਂ। ਲਓ ਜੀ, ਬੱਠਲ ਭਰ ਲਏ ਆਪਾਂ ਹੁਣ। ਦੀਦੀ ਮੋਟੀ ਮੋਟੀ ਤੂੜੀ ਜੀ ਕੱਢਣ ਲੱਗ ਗਈ ਤੇ ਫਿਰ ਆਪਾਂ ਚੱਕਦੇ ਆਂ ਬੱਠਲ। ਲੈ ਚਕਾ ਦੇ ਫਿਰ ਪਹਿਲਾਂ ਮੈਨੂੰ।
ਇਹਨੂੰ ਦਾ ਲੈ ਲੈ। ਉਹ ਇਹਨੂੰ ਨਹੀਂ ਸੀ।
ਚਲ ਇਹਨੂੰ
ਇਹਨੂੰ ਉਹ ਪਿਆ। ਆ ਟੋਕਰੇ ਚ ਵੀ ਪਾ ਦਾਂ।
ਖੋਲਿਆ ਤਾਂ ਗੇਟ। ਪਾ ਦੇ, ਪਾ ਦੇ, ਹਾਂ ਪਾ ਦੇ।
ਨਿਬੜੂ।
ਆ ਬਰਾਂਡਾ ਜਿਹਾ ਸੁੰਬਰਦਾ ਵੇ ਅੰਦਰ
ਹੁਣ ਆ ਜਿਹੜੀ ਇਹਦੇ ਫੋਰਸੀ
ਹੈ।
ਕੱਟੀ ਨੇ ਫੋਰਸੀ ਨੇ ਕਰਤੀ ਕੱਟੀ ਨਾਲ ਪੌੜੇ ਨਾ
ਚੱਲ ਹੁਣ ਤੂੰ ਵਿੱਚ ਹੀ ਰੋੜ ਦੇ ਫੋਸੀ, ਤੂੰ ਵਿੱਚ ਹੀ ਰੋੜ ਦੇ, ਪਸ਼ੂਆਂ ਤੇ ਵੀ ਮਾਰਦੀ।
ਮਾਰੂ।
ਤੂੰ ਤਾਂ ਇੱਕ ਵਾਰ ਨਮਾਈਆਂ ਹੋਈਆਂ ਨੇ, ਗਰਮੀ ਵਾਲੀ ਜ਼ਿਆਦੇ ਆ, ਪਸ਼ੂ ਵੀ ਵਿਚਾਰੇ ਕੀ ਕਰਨ। ਲਓ ਜੀ, ਆਪਾਂ ਗੋਹਾ ਸਾਰਾ ਸਿੱਟਤਾ ਤੇ ਹੁਣ ਆਪਾਂ ਧੋ ਦਾਂਗੇ ਇਹ, ਨਾਲੇ ਤਾਂ ਪਸ਼ੂ ਠੰਡੇ ਹੋ ਜਾਣਗੇ ਮਾੜੇ ਮਾੜੇ ਪਸ਼ੂਆਂ ਤੇ ਬਾਜੂ। ਤੇ ਇੱਕ ਵਾਰ ਸਵੇਰੇ ਨਮਾ ਕੇ ਬੰਨੀਆਂ ਹੋਈਆਂ ਨੇ ਅੰਦਰ ਇਹ, ਚੱਲ ਇੱਕ ਵਾਰ ਵਿਚਾਰੀਆਂ ਠੰਡੀਆਂ ਜਿਹੀਆਂ ਹੋ ਜਾਣਗੀਆਂ, ਗਰਮੀ ਬਾਹਲੀ ਜ਼ਿਆਦਾ ਹੋਈ ਪਈ ਆ। ਆਪਾਂ ਪੈਪ ਨਾਲ ਸਾਰਾ ਇਹ ਉਹ ਕਰ ਦਾਂਗੇ। ਤੇ ਮੈਂ ਇਧਰੋਂ ਆ ਬਰਾਂਡਾ ਜਿਹੜਾ ਸਾਰਾ ਇਹ ਸੁੰਬਰ ਦਿੰਨੀ ਆ ਹੁਣ, ਦੀਦੀ ਉਹ ਧੋ ਦਿੰਦੀ ਹੈਗੀ, ਨਾਲੇ ਪਸ਼ੂਆਂ ਤੇ ਵੱਜ ਜੂਗਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ, ਵਿਚਾਰੇ ਪਸ਼ੂ ਵੀ ਕੀ ਕਰਨ। ਜੇ ਆਪਾਂ ਇਹਨਾਂ ਨੂੰ ਵਧੀਆ ਉਹ ਕਰਾਂਗੇ ਫੇਰ ਹੀ ਇਹ ਖਾ ਗਈ ਲੇਟੀ ਉਹ,
ਉਹ ਕੱਟੀ ਪਈ ਹੈ।
ਫੇਰ ਹੀ ਦੁੱਧ ਦੇਣਗੀਆਂ ਵਿਚਾਰੀਆਂ ਇਹ।
ਪੈਪ ਹੀ ਕਿਹਨੇ ਲਾ ਕੇ ਇਹਦੀ
ਪੈਪੇ ਉਹ ਆਪ ਹੀ ਲੈ ਜਾਂਦੀ ਹੈ, ਲਾਈ ਤਾਂ ਕਿਸੇ ਨੇ ਨਹੀਂ ਆ। ਉਹ ਪਈ ਆ ਉੱਧਰ ਬਾਥਰੂਮ ਕੋਲੇ ਮੈਨੂੰ ਲੱਗਦਾ, ਉਹ ਆਪ ਹੀ ਲੈ ਜਾਂਦੀ ਹੈ।
ਉਹਦਾ ਨਾ ਵਧੀਆ ਕਲੈਕਸ਼ਨ ਹੋ ਜਾਂਦਾ ਹੈ। ਉਹ ਪੈਰ ਭਰ ਲਿਆ ਕੱਟੀ ਨੇ।
ਹਲੇ ਚੱਕਦਾ ਰੜਕਾ ਕਿੱਥੇ ਰੱਖਤਾ?
ਹਾਂ ਪਿਆ ਉਧਰ।
ਲਓ ਜੀ, ਆਪਾਂ ਗੋਹਾ ਸਾਰਾ ਸਿੱਟਦਾ, ਪਸ਼ੂ ਅੰਦਰੋਂ ਨਮਾ ਤੇ ਤੇ ਇੱਧਰ ਆਪਾਂ ਸਾਰਾ ਬਰਾਂਡਾ ਜਿਹੜਾ ਸਾਫ਼ ਕਰਤਾ। ਤੇ ਤੁਹਾਨੂੰ ਕੈ ਸਾਰਾ ਬਰਾਂਡਾ ਜਿਹੜਾ ਸਾਫ਼ ਕਰਤਾ, ਦੇਖ ਲਓ ਗੰਦ ਵੱਜਿਆ ਪਿਆ ਸੀ ਜਮਾ। ਤੇ ਇੱਧਰ ਦੀ ਉਧਰੋਂ ਸਾਰਾ ਅੰਦਰੋਂ ਮੱਝਾਂ ਨਮਾਤੀਆਂ, ਧੋਤਾ, ਸਾਫ਼ ਕਰਤਾ ਤੇ ਮੱਝਾਂ ਵੀ ਠੰਡੀਆਂ ਹੋ ਗਈਆਂ ਤੇ ਇੰਨਾ ਕੁ ਰਹਿ ਗਿਆ ਬਸ, ਉਹ ਕਰਕੇ ਫਿਰ ਆਪਾਂ ਜਾਂਦੇ ਆਂਗੇ ਉੱਧਰ। ਦੁਪਹਿਰਾ ਹੋ ਗਿਆ ਬਹੁਤ ਜ਼ਿਆਦਾ ਤੇ ਗਰਮੀ ਅਟੈਕ ਹੋਣ ਵਾਲਾ ਹੋ ਗਿਆ ਸਾਡਾ ਤਾਂ ਸੱਚੀ, ਇੰਨੀ ਜ਼ਿਆਦਾ ਗਰਮੀ ਹੋਈ ਪਈ ਆ। ਬਸ ਆਹੀ ਰਹਿ ਗਿਆ ਇੰਨਾ ਕੁ। ਮੈਟ ਮੂਟ ਧੋਤੇ ਸਾਰੇ ਵਿਚਾਰੀਆਂ, ਪ- ਮੱਝਾਂ ਵੀ ਠੰਡੀਆਂ ਹੋ ਗਈਆਂ ਕਿਉਂਕਿ ਗਰਮੀ। ਦੋ ਵਾਰ ਨਹਾਤੀਆਂ ਨਮਾਤੀਆਂ ਮੱਝਾਂ, ਪਹਿਲਾਂ ਸਵੇਰੇ ਨਮਾਈਆਂ, ਪਹਿਲਾਂ ਬ- ਬੱਗਾ ਨਮਾ ਕੇ ਗਿਆ ਤੇ ਹੁਣ ਅਸੀਂ ਨਮਾਤੀਆਂ, ਕਿਉਂਕਿ ਗਰਮੀ ਬਾਹਲੀ ਜ਼ਿਆਦਾ ਹੋਈ ਪਈ ਹੈਗੀ। ਮੈਨੂੰ ਲੱਗਦਾ ਕੁਛ ਨਾ ਕੁਛ ਆਊਗਾ ਹਨਾ, ਜਿਹੜੀ ਇੰਨੀ ਗਰਮੀ ਆ।
ਆ ਸਕਦੀ ਹਨੇਰੀ ਨੂੰ।
ਹਨੇਰੀ ਤਾਂ ਨਾ ਆਵੇ, ਮੀਂਹ ਆ ਜਾਵੇ।
ਹਨੇਰੀ ਹੀ ਆਊ ਪਹਿਲਾਂ।
ਮੈਨੂੰ ਤਾਂ ਆਪ ਹੀ ਲੱਗਦਾ ਵੀ ਨੇਰ ਖਾਤਾ ਜਾਊਗਾ। ਸਵੇਰੇ ਨਾ ਸੱਤ ਵਜੇ ਹੋਇਆ ਨਹੀਂ ਕੰਮ, ਕੁਚਲ ਜੇ ਗਿਆ ਤੇ ਕਿਉਂਕਿ ਖੇਤ ਜਾਣਾ ਸੀ ਪੌਦ ਬੀਜਣ, ਉਹਦੇ ਕਰਕੇ ਸਾਨੂੰ ਐ ਹੋ ਗਿਆ ਪਹਿਲਾਂ ਰੋਟੀ ਰੂਟੀ ਬਣਾ ਲਈਏ ਹਨਾ। ਤੁਹਾਨੂੰ ਪਤਾ ਰੋਟੀ ਪਾਣੀ ਦਾ ਕੰਮ ਵੀ ਵੱਡਾ ਹੋ ਜਾਂਦਾ ਗਾ। ਖੇਤ ਰੋਟੀ ਤੋਰਨੀ ਸੀ, ਫਿਰ ਉਹਦੇ ਕਰਕੇ ਫਿਰ ਸਾਨੂੰ ਐ ਹੋ ਗਿਆ ਪਹਿਲਾਂ ਇੱਧਰਲਾ ਕੰਮ ਨਿਬੇੜ ਜਾਈਏ, ਫੇਰ ਹੀ ਜਾਵਾਂਗੇ ਉੱਧਰ। ਫਿਰ ਆਪਾਂ ਉੱਧਰ ਕੰਮ ਕਰਕੇ ਫੇਰ ਹੀ ਆਏ ਆ। ਚੱਲ ਪਸ਼ੂ ਵੀ ਬਹਾਨੇ ਨਾਲ ਠੰਡੇ ਹੋ ਗਏ ਨਾਲੇ ਦੂਰੀ ਵਾਰ, ਨਹੀਂ ਤਾਂ ਫਿਰ ਸ਼ਾਮ ਨੂੰ ਨਵਾਉਣੇ ਸੀਗੇ ਜਦੋਂ ਬਾਹਰ ਕੱਢਦੇ ਸੀ। ਤੇ ਹੁਣ ਆਪਾਂ ਚੱਲ ਹੁਣ ਤੀਜੀ ਵਾਰ ਨਹਾ ਲੈਣਗੇ ਸ਼ਾਮ ਨੂੰ, ਤਾਂ ਹੱਥ ਨੇ ਫੇਰ ਛਿੜਕ ਦਾਂਗੇ। ਚੱਲ ਵਿਚਾਰਿਆਂ ਨੂੰ ਗਰਮੀ ਲੱਗਦੀ ਹੈ ਇਹਨਾਂ ਨੂੰ ਵੀ ਹਨਾ, ਫਿਰ ਦੁੱਧ ਸੁੱਕ ਜਾਂਦੇ ਨੇ ਜਮਾਂ।
ਧੱਕਾ ਧੁੱਪੇ ਹੋ ਹੋ ਪਤਾ ਨੀ ਕਿਉਂ ਖੜਦਾ।
ਹਾਂ, ਇਹ ਵਿਚਾਰਾ ਧੁੱਪੇ ਆਗਾ ਹਨਾ, ਧੁੱਪੇ ਆਗਾ।
ਨਹੀਂ ਠੰਡ ਲੱਗਦੀ ਹੈ।
ਮੈਂ ਕਿਹਾ ਇਹ
ਉਧਰ ਖੜਦਾ ਨੀ ਅੰਦਰ।
ਵੀ ਆਉਂਦੀ ਹੈਗੀ। ਨਹਾਉਣੇ ਆਗੇ, ਨਹਾ ਕੇ ਹੁਣ ਆਰਾਮ ਕਰਦੇ ਆ ਆਪਦਾ ਰੈਸਟ। ਬਹੁਤ ਦੁਪਹਿਰਾ ਹੋ ਗਿਆ, ਧੁੱਪ। ਇੱਧਰ ਆਪਣੇ ਕੱਪੜੇ ਪਾਏ ਸੁੱਕ ਗਏ ਵੀ ਲਾ ਲਈਏ। ਸੱਚੀ ਬੁਰਾ ਹਾਲ ਹੋਇਆ ਪਿਆ, ਬੁਰਾ ਹਾਲ, ਹਾਲੋ ਹਾਲ। ਗਰਮੀ ਨਹੀਂ ਹੈਗਾ ਇਹਨਾਂ ਨੂੰ, ਇਹਨੂੰ ਤਾਂ ਉਹੀ ਇਨਫੈਕਸ਼ਨ ਹੋਈ ਪਈ ਆ। ਲਾ ਲਈਏ ਪਹਿਲਾਂ। ਸਾਰੇ ਧੋਤੇ ਹੋਏ ਸੀ, ਸਵੇਰੇ ਧੋਤੇ ਸੀਗੇ।
ਬਚ ਕੇ ਰਹੋ ਜੀ, ਇੰਨੀ ਗਰਮੀ ਆ, ਆਪਦਾ ਕੰਮ ਧੰਦਾ ਸਵੇਰੇ ਸਵੇਰੇ ਕਰ ਲਿਆ ਕਰੋ, ਸਾਜਰੇ ਉੱਠ ਕੇ ਹਨਾ। ਸਾਜਰੇ ਉੱਠਣ ਦਾ ਫਾਇਦਾ, ਦਿਨੇ ਤਾਂ ਫਿਰ ਮੱਚਣਾ ਹੀ ਆ ਜਿਹੜਾ ਮੱਚਣਾ ਗਾ। ਦਿਨੇ ਤਾਂ ਕੋਈ ਹਾਲ ਨਹੀਂ, ਕੋਈ ਹਾਲ ਨਹੀਂ। ਰੋਜ਼ ਹੀ ਕੱਪੜੇ ਹੋਏ ਜਾਂਦੇ ਨੇ ਇੰਨੇ ਇੰਨੇ, ਕੀ ਕਰੀਏ, ਪੰਡ ਹੋ ਗਈ ਕੱਪੜਿਆਂ ਦੀ। ਇੱਕ ਦਿਨ ਵੀ ਨਹੀਂ ਪੈਂਦਾ ਹੈਗਾ, ਕਿਉਂਕਿ ਹੁਣ ਗਰਮੀ ਕਰਕੇ ਦੂਰੇ ਦੂਰੇ ਤੀਰੇ ਤੀਰੇ ਲਾਹੇ ਜਾਂਦੇ ਨੇ, ਇੰਨੇ ਹੋ ਗਏ। ਸਾਹ ਨਿਕਲ ਗਿਆ ਅੱਜ ਤਾਂ, ਅੱਜ ਤਾਂ ਸੱਚੀ ਸਾਹ ਨਿਕਲ ਗਏ। ਸੁਰਤਾ ਬੇਸੁਰਤ ਹੋਇਆ ਪਿਆ ਕੰਮ, ਮੂੰਹ ਚੋਂ ਬੋਲਿਆ ਵੀ ਨਹੀਂ ਜਾਂਦਾ। ਪਹਿਲਾਂ ਪਾਣੀ ਪੀਏ ਥੋੜਾ ਜਿਹਾ, ਨਹਾ ਕੇ ਆਉਂਦੇ ਆ ਫਿਰ। ਵੀਡੀਓ ਵਧੀਆ ਲੱਗੀ ਜੀ ਲਾਈਕ ਕਰ ਦਿਆ ਕਰੋ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਵੱਧ ਤੋਂ ਵੱਧ। ਤੇ ਕੀ ਕਹਿੰਦੇ ਆ ਨਜ਼ਾਰੇ, ਕੀ ਕਹਿੰਦੇ ਆ ਨਜ਼ਾਰੇ?
ਲੈ ਯਾਰ, ਕਿੰਨੇ ਏਸੀ ਚ
ਕੀ ਬਣਾਉਣਾ?
ਦਾਲ ਮੂੰਗੀ।
ਹਲਕੀ ਦਾਲ, ਹਲਕੀ ਫੁਲਕੀ ਦਾਲ।
ਸਬਜ਼ੀਆਂ ਦੂਜੀ ਆਪਣੀਆਂ।
ਸਬਜ਼ੀਆਂ ਖਵਾ ਖਵਾ ਕੇ ਪੇਕਿਆਂ ਨੇ ਸਾਡੀ ਮੱਤ ਮਾਰਤੀ। ਅੱਜ ਕੱਦੂਆਂ ਦੀ ਫਰਿੱਜ ਭਰੀ ਪਈ ਆ, ਹਜੇ ਕੱਦੂਆਂ ਦੀ ਫਰਿੱਜ ਭਰੀ ਪਈ ਆ।
ਕੱਦੂ, ਪੇਠਾ।
ਹਜੇ ਪੇਠੇ ਤਿੰਨ ਪਏ ਨੇ ਕਿ ਦੋ? ਦੋ ਪੇਠੇ ਆ, ਸੱਤ ਅੱਠ ਕੱਦੂ ਹਨਾ, ਸੱਤ ਅੱਠ ਕੱਦੂ, ਦੋ ਪੇਠੇ। ਚਲ ਉਹ ਤਾਂ ਖਰਾਬ ਨਹੀਂ ਹੁੰਦੇ, ਆਪਾਂ ਫਰਿੱਜ 'ਚ ਰੱਖਦੇ, ਸਵੇਰੇ ਕੱਦੂ ਬਣਾਵਾਂ।
ਓਏ ਪਿਛਲੇ ਦਾ ਵੀ ਹਾਲ ਉਵੇਂ ਹੋ ਗਿਆ।
ਹੋਰ।
ਹੋਰ ਉਹਦੀ ਵੀ ਹਵਾ ਨਿਕਲ ਗਈ। ਉੱਤੋਂ ਦੀ ਜਿਹੜੀ ਨਵੀਂ ਸਾਈਕਲ ਲਿਆਂਦੀ ਸੀ, ਦੋਨਾਂ ਦੇ ਵਿੱਚ ਹੀ ਪੈਂਚਰ ਹੋ ਗਏ, ਪੈਂਚਰ ਹੋ ਗਏ ਉੱਤੋਂ। ਬਾਈ ਧੁੱਪੇ ਖੜਾ ਰਹਿੰਦਾ ਇਹ ਸਾਰਾ ਦਿਨ ਇੱਥੇ, ਤਾਂ ਕਰਕੇ
ਧੁੱਪੇ ਖੜਨ ਨਾ ਹੋ ਗਿਆ ਹੁੰਦੀ ਕਿਤੇ।
ਜਾਂ ਚੌਂਕੇ ਚ ਲਾ ਦਿਆ ਕਰ, ਚੌਂਕੇ ਚ ਲਾ ਦਿਆ ਕਰ ਸਵੇਰੇ।
ਹੋ ਸਕਦਾ। ਇੱਥੇ ਬਾੜ ਦਿਆ ਕਰ ਚਮਕੇ ਦੇ ਵਿੱਚ। ਚੱਲ ਆ ਜਾ, ਧਾਰਾਂ ਕੱਢ ਕੇ ਲਈਏ, ਆ ਜਾ।
ਕੰਮ ਕਰੀ ਜਾਂਦੀ ਆ।
ਚਲਾ ਅੱਗੇ ਪਾਈ ਬਈ ਇਹਨੂੰ ਧਾਰਾਂ ਧੂਰਾਂ। ਲਓ ਜੀ, ਆਪਾਂ ਧਾਰਾਂ ਕੱਢ ਲਈਏ, ਪਹਿਲਾਂ ਗਾਂ ਦੀ ਕੱਢਾਂਗੇ। ਹਾਂ, ਤੇਰੀ ਵੀ ਕੱਢ ਦਿਆਂਗੇ। ਤਾਂ ਕਦੀ ਬਾਏ ਕਦੀ ਬਾਏ, ਮੇਰੀ ਵੀ ਕੱਢੋ, ਕਹਿੰਦੀ ਧਾਰ।
ਹਮ।
ਕੀ ਹੋ ਰਿਹਾ ਹੈ? ਕੀ ਹੁਆ
ਮੈਂ ਖੇਡਣ ਜਾਣਾ ਹੁਣ।
ਬਾਜੀ?
ਇੱਧਰ ਜ਼ੂਮ ਕਰ ਲੈ, ਜ਼ੂਮ। ਹਟ ਹਟ ਜਾ। ਇਹਨੂੰ ਤਾਂ ਮੈਂ ਕਿ ਉਧਰ ਹੀ ਲੈ ਜਾ ਪਹਿਲੀ ਨੂੰ। ਇੱਧਰ ਤਾਂ ਥਾਂ ਤਾਂ ਹੈ ਨਹੀਂ, ਪਹਿਲੀ ਇੱਧਰ ਹੋਣੀ ਹੈ। ਹਟ ਜਾ ਫਿਰ, ਰੁਕ ਜਾ, ਮੈਨੂੰ ਧਾਰ ਕੱਢ ਲੈਣ ਦੇ ਇੱਕ ਵਾਰ। ਹਟ ਜਾ, ਹਟ ਜਾ। ਟਿੱਕੇ ਨਹੀਂ ਖੜਦੀਆਂ ਹੈਗੀਆਂ, ਚਾਂਬੜੀਆਂ ਪਈਆਂ ਨੇਗੀਆਂ।
ਮੱਝ ਕਿਵੇਂ ਪੂਛ ਮਰੀ ਜਾਂਦੀ ਆ।
ਲੈ ਪੁੱਛੇ ਮਾਰੀ ਜਾਂਦੀ ਆ ਤੇ ਪੁੱਛੇ ਮਾਰੀ ਜਾਂਦੀ ਆ ਗੰਦੜੀ ਜੀ। ਇੱਧਰ ਇਹ ਮਾਰੀ ਜਾਂਦੀ ਹੈਗੀ। ਲੈ ਉਹ ਖਾਣ ਨਹੀਂ ਨਾ ਦਿੰਦੀ ਉਹਨੂੰ, ਕਹਿੰਦੀ ਮੇਰਾ ਆਟਾ ਮੇਰਾ ਖਾਈ ਜਾਂਦੀ ਆ ਤੂੰ।
ਪੀਲਾ ਪੀਲਾ ਦੁੱਧ ਹੈ ਇਹਦਾ।
ਹਾਂ, ਗਾਂ ਦਾ ਪੀਲੀ ਮੱਖਣੀ ਆਉਂਦੀ ਆ, ਇਹਦਾ ਪੀਲਾ ਹੀ ਘਿਓ ਬਣਦਾ ਆ। ਪਿੱਛੇ ਹੋ ਜਾ ਉੱਥੇ। ਪਾਪਾ ਆ ਗਏ। ਆਪਣੀ ਇਸ ਵੇਲੇ ਤਿੰਨ ਮੱਝਾਂ ਦੀਆਂ ਧਾਰਾਂ ਹੁੰਦੀਆਂ ਨੇ, ਦੋ ਮੱਝਾਂ ਇੱਕ ਗਾਂ। ਸਵੇਰ ਮੌਕੇ ਹੁੰਦੀ ਆ, ਸਵੇਰ ਮੌਕੇ ਦੋ, ਇੱਕ ਇੱਕ ਟਾਈਮ ਮਿਲਦੀ ਹੈਗੀ ਮੱਝ। ਤੋਕੜ ਆ ਗਈ, ਤੋਕੜ ਹੀ ਨੇ ਮੱਝਾਂ ਦੋਨੇ। ਗਰਮੀ ਦੇਖ ਲਓ, ਸਵਾ ਛੇ ਦਾ ਟਾਈਮ ਹੋ ਰਿਹਾ, ਪਰ ਗਰਮੀ ਦਾ ਘਟਣ ਦਾ ਨਾਂ ਨਹੀਂ, ਇੰਨੀ ਜ਼ਿਆਦਾ ਗਰਮੀ ਹੋਈ ਪਈ। ਬਹੁਤ ਲੀਚ ਗਈ ਹੋਈ ਅੱਗੇ। ਚੱਲ
ਬਸ ਕੱਢ ਲਈ, ਕੱਢ ਲਈ ਬਸ।
ਹੈਂ, ਗਾਂ ਦੀ ਕੱਢ ਲਈ ਮਾਂ, ਬਾਲਟੀ ਵਿਹਲੀ ਕਰਕੇ ਲਿਆਉਂਦੇ ਆ।
ਅੱਛਾ।
ਮੱਝ ਦੀ ਕੱਢੀ।
ਚੋਂਦੀ ਨੀ, ਉਦੋਂ ਨਹੀਂ ਲੱਗਿਆ
ਚਾਹੁੰਦੀ ਨਹੀਂ ਉਹ।
ਨੂੰ ਐ ਨਹੀਂ ਚੋਂਦੀ।
ਕਿੱਧਰ ਹਣ, ਕਿੱਥੇ?
ਉਹਨੂੰ ਜਾਗ ਲਾ ਦਾਂ ਫਿਰ ਮੜਾ।
ਹਾਂ, ਉਹਨੂੰ ਜਾਗ ਲਾ ਦੇ, ਵਿੱਚ ਮੱਝ ਦਾ ਰਲਾ ਦੀ ਥੋੜਾ ਜਿਹਾ, ਉਹਦਾ ਜਾਗ ਲਾਉਣ ਵਾਲੀ ਆ।
ਉਹ ਚੋਂ ਪਾ ਦਾਂਗੇ ਜਿਹੜਾ ਸਵੇਰ ਵਾਲਾ ਪਿਆ।
ਹਾਂ, ਉਹ ਚ ਹੀ ਕਹਿੰਦੀ ਆ। ਲਓ ਜੀ, ਆਪਾਂ ਨਾ ਗਾਂ ਦੀ ਕੱਢ ਲਏ, ਹੁਣ ਦੋ ਮੱਝਾਂ ਰਹਿ ਗਈਆਂ, ਉਹਨਾਂ ਦੀ ਕੱਢ ਲਈਏ, ਫੇਰ ਆਪਾਂ ਰੋਟੀ ਬਣਾਵਾਂਗੇ। ਲੈ, ਬਾਲਟੀ ਦੀ ਬਾਲਟੀ ਦਾ ਖੜਕਾ ਸੁਣ ਕੇ ਲੱਗ ਜਾਂਦੀਆਂ ਨੇ ਮੈਂ ਮੈਂ ਕਰਨ। ਸਿਮਰਨਪ੍ਰੀਤ ਭੈਣ ਕਹਿੰਦੀ ਹੁੰਦੀ ਹੈ ਤੁਸੀਂ ਧਾਰਾਂ ਲੇਟ ਕੱਢਦੇ ਹੋ। ਮੈਂ ਭੈਣ ਨੂੰ ਦੱਸਿਆ ਸੀ ਇਹਦਾ ਅਸਲੀ ਕਾਰਨ ਕੀ ਹੈਗਾ। ਧਾਰਾਂ ਲੇਟ ਕੱਢਣ ਦਾ ਅਸਲੀ ਕਾਰਨ ਇਹ ਆ ਵੀ ਭੈਣੇ ਸਾਡੀਆਂ ਮੱਝਾਂ ਨੇ ਜਿਹੜੀਆਂ ਤੋਕੜਾਂ ਨੇ, ਸਹੀ ਟਾਈਮ ਤੇ ਨਹੀਂ ਮਿਲਦੀਆਂ ਉਹ। ਆ ਗਈ, ਬੰਨ ਤਾਂ ਬਈ ਕੱਟਾ। ਹੁਣ ਆਪਾਂ ਮੱਝ ਦੀ ਕੱਢਾਂਗੇ। ਲਓ ਜੀ, ਇੱਕ ਮੱਝ ਦੀ ਰਹਿ ਗਈ ਧਾਰ, ਆਪਾਂ ਦੋ ਕੱਢ ਲਈਆਂ, ਇੱਕ ਰਹਿ ਗਈ ਬਸ, ਆਹ ਲਾਸਟ ਆ, ਇਹਦੀ ਕੱਢਦੇ ਆ ਹੁਣ। ਲਓ ਜੀ, ਆਪਾਂ ਲਾਉਣ ਲੱਗ ਗਏ ਰੋਟੀ। ਟਾਈਮ ਕਿੰਨਾ ਕੁ ਹੋ ਗਿਆ?
ਟਾਈਮ ਤਾਂ ਸਾਢੇ ਸੱਤ ਹੋ ਗਏ।
ਆਪਾਂ ਨਾ ਵਿਹੜੇ ਦੇ ਵਿੱਚ ਧਰ ਲਿਆ ਗੈਸ। ਅੰਦਰ ਜਿਹੜੀ ਚੌਂਕੇ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੈਗੀ ਤੇ ਆਪਾਂ ਇੱਥੇ ਬਹਿ ਕੇ ਬਣਾਵਾਂਗੇ ਰੋਟੀ ਹੁਣ। ਆਹ ਲਾ ਲਿਆ ਆਸਣ, ਇੱਧਰ ਗੈਸ ਧਰ ਲਿਆ। ਦੀਦੀ ਭਾਂਡੇ। ਚਲੋ ਜੀ। ਲਓ ਜੀ, ਆਪਾਂ ਵਿਹੜੇ ਦੇ ਵਿੱਚ ਧਰ ਲਿਆ ਗੈਸ। ਗਰਮੀ ਬਾਹਲੀ ਜ਼ਿਆਦਾ ਚੌਂਕੇ ਦੇ ਵਿੱਚ, ਆਪਾਂ ਉਰੀ ਬਹਿ ਕੇ ਰੋਟੀ ਬਣਾਵਾਂਗੇ। ਟਾਈਮ।